ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਨੀ ਆ ਜੀ ਮਟਰਾਂ ਦੇ ਰੇਟ ਦੀ ਤੇ ਨਾਲ ਗੱਲ ਕਰਾਂਗੇ ਅੱਗੇ ਹੁਣ ਜਿਹੜੇ ਅਗਲੇ ਸੀਜ਼ਨ ਦੇ ਵਿੱਚ ਮਟਰ ਆਉਣ ਵਾਲੇ ਆ ਅੱਜ ਤੋਂ ਪੰਦਰਾਂ ਵੀਹ ਦਿਨਾਂ ਬਾਅਦ। ਜਿੱਦਾਂ ਆਹ ਮਟਰ ਤੁਹਾਡੇ ਸਾਹਮਣੇ ਹੀ ਆ, ਇਹ ਆਪਣੇ ਮਟਰ ਆ ਜਿਹੜੇ ਪੱਚੀ ਅਕਤੂਬਰ ਤੋਂ ਲੈ ਕੇ ਸਤਾਈ ਅਕਤੂਬਰ ਤੱਕ ਜਿਹੜੇ ਸਾਰੇ ਮਟਰ ਆਪਾਂ ਜਿਹੜੇ ਲਗਾਏ ਆ ਤੇ ਇਹਨਾਂ ਨੂੰ ਜਿਹੜੇ ਆ ਪਾਪੜ ਪੈਣੇ ਸ਼ੁਰੂ ਹੋ ਗਏ ਆ। ਬਹੁਤ ਸੋਹਣੀ ਫਸਲ ਖੜੀ ਆ, ਵੇਖ ਕੇ ਅੰਦਾਜ਼ਾ ਆਪਾਂ ਲਾ ਸਕਦੇ ਹਾਂ ਵੀ ਘੱਟੋ ਘੱਟ ਪੰਜਾਹ ਕੁਇੰਟਲ ਮਟਰ ਜਿਹੜੇ ਆ ਆਰਾਮ ਨਾਲ ਜਿਹੜੇ ਆ ਆ ਨਿਕਲਣਗੇ। ਪਰ ਇਸ ਵਾਰ ਰੇਟ ਨੇ ਲੱਕ ਤੋੜ ਕੇ ਰੱਖਤਾ ਕਿਸਾਨਾਂ ਦਾ, ਬਹੁਤ ਜ਼ਿਆਦਾ ਜਿਹੜਾ ਰੇਟ ਇਸ ਵਾਰ ਡਾਊਨ ਆ ਮਟਰਾਂ ਦਾ ਹੁਣ ਤੱਕ। ਸੋ ਪਿਛਲੇ ਦੋ ਕੁ ਦਿਨਾਂ ਤੋਂ ਰੁਪਈਏ ਦੋ ਰੁਪਈਏ ਰੇਟ ਜਿਹੜਾ ਵਾ ਵਧਣਾ ਸ਼ੁਰੂ ਹੋਇਆ ਵਾ। ਚੌਦਾਂ ਤੋਂ ਪੰਦਰਾਂ ਰੁਪਈਏ ਰੇਟ ਚੱਲ ਰਿਹਾ ਜੀ ਮਟਰਾਂ ਦਾ ਹਰਿਆਂ ਦਾ, ਤੇ ਜਿਹੜੇ ਆ ਫੈਕਟਰੀ ਵਾਲੇ ਚਿੱਟੇ ਹੋਏ ਮਟਰ ਆ ਉਹ ਬਾਰਾਂ ਤੇਰਾਂ ਇੱਥੇ ਜਿਹੜਾ ਰੇਟ ਚੱਲ ਰਿਹਾ ਵਾ। ਤੇ ਹੁਣ ਵਾਲਾ ਮਟਰ ਨਿਕਲਣ ਵੀ ਜਿਹੜਾ ਵਾ ਉਹ ਅਠਾਰਾਂ ਉੱਨੀ ਵੀਹ, ਹੱਦ ਪੱਚੀ ਕੁਇੰਟਲ ਤੋਂ ਵੱਧ ਮਟਰ ਨਹੀਂ ਨਿਕਲ ਰਿਹਾ। ਸੋ ਦੇਖੋ, ਜੇ ਆਹ ਮਟਰਾਂ ਦਾ ਆਪਾਂ ਨੂੰ ਰੇਟ ਵੀਹ ਰੁਪਈਏ ਵੀ ਮਿਲ ਜਾਂਦਾ ਤਾਂ ਆਪਾਂ ਚੰਗੀ ਕਮਾਈ ਇਹਦੇ ਵਿੱਚੋਂ ਆਪਾਂ ਕਰ ਸਕਦੇ ਹਾਂ। ਤੇ ਪਰ ਫਸਲ ਬਹੁਤ ਸੋਹਣੀ ਖੜੀ ਆ ਤੇ ਰੇਟ ਵੱਲੋਂ ਜਿਹੜਾ ਵਾ ਇਸ ਵਾਰ ਸਬਜ਼ੀ ਦਾ ਕਿਸੇ ਦਾ ਵੀ ਰੇਟ ਇੰਨਾ ਨਹੀਂ ਹੈਗਾ। ਤੇ ਜਿਹੜੇ ਮਟਰ ਵਾ ਇਹਨਾਂ ਦਾ ਤੇ ਬਹੁਤ ਇਸ ਵਾਰ ਜਿਹੜੇ ਆ ਹੁਣ ਤੜਾਈ ਜਿਹੜੀ ਚੱਲ ਰਹੀ ਆ ਮਟਰਾਂ ਦੀ, ਉਹ ਤੇ ਸਿਰਫ ਜਿਹੜਾ ਵਾ ਖਰਚਾ ਹੀ ਮਸਾਂ ਪੂਰਾ ਕਰਨ ਰਹੇ ਆ, ਪੱਲਿਓਂ ਜਿਹੜੇ ਆ ਕਿਸਾਨ ਨੂੰ ਕੁਛ ਪੈਸੇ ਪੈ ਰਹੇ ਆ, ਇਸ ਰੇਟ ਇੰਨਾ ਡਾਊਨ ਆ।